ਕੀ ਨਾਮ ਹੈ?
ਮੇਰਾ ਨਾਮ ਪੂਜਾ ਜੀ।
ਪੂਜਾ ਰਾਣੀ ਜੀ, ਕਿੱਕ ਬੋਕਸਿੰਗ ਕਰਦੇ ਹੋ, ਕਿੰਨੇ ਮੈਡਲ ਜਿੱਤੇ ਨੇ, ਕਿੱਥੇ ਕਿੱਥੇ ਤੱਕ ਖੇਡੇ?
ਮੈਂ 20 ਪਲੱਸ ਮੈਡਲ ਜਿੱਤ ਚੁੱਕੀ ਹਾਂ ਹੁਣ ਤੱਕ ਹੀ, ਅਤੇ ਮੈਂ ਸੰਗਰੂਰ, ਬਠਿੰਡਾ, ਲੁਧਿਆਣਾ ਅਤੇ ਝਾਰਖੰਡ ਵਿੱਚ ਖੇਡ ਕੇ ਆ ਚੁੱਕੀ ਹਾਂ ਜੀ।
ਇਹ ਘਰ ਦੇ ਵਿੱਚ ਜੋ ਗਰੀਬੀ ਦਾ ਮਾਹੌਲ ਹੈ, ਇਸ ਨੂੰ ਕਿਵੇਂ ਮੇਨਟੇਨ ਕੀਤਾ? ਖਰਚਾ ਕਿਵੇਂ ਇਹ ਕੰਮ 'ਚ ਖਰਚਾ ਹੁੰਦਾ?
ਇਹਦੇ ਵਿੱਚ ਜੀ ਖਰਚਾ ਤਾਂ ਬਹੁਤ ਹੈ ਜੀ। ਮੇਰਾ ਕੁਝ ਕੋਚ ਮੇਰੇ ਹੈਲਪ ਕਰਦਾ, ਬਾਕੀ ਭਾਨ ਸਿੰਘ ਜੱਸੀ ਸਾਡੀ ਬਹੁਤ ਟਾਈਮ ਤੋਂ ਹੈਲਪ ਕਰ ਰਹੇ ਨੇ। ਉਹੀ ਸਰ ਸਾਡੇ ਪੜ੍ਹਾਈ ਦਾ ਅਤੇ ਮੇਰੀ ਗੇਮ ਦਾ ਖਰਚਾ ਚੁੱਕਦੇ ਨੇ। ਬਾਕੀ ਉਹ ਤੋਂ ਇਲਾਵਾ ਸਰਕਾਰ ਨੇ ਕੋਈ ਵੀ ਹੈਲਪ ਨਹੀਂ ਕੀਤੀ ਅੱਜ ਤੱਕ।
ਤੇ ਤੁਹਾਡਾ ਹੁਣ ਜੋ ਸੁਪਨਾ ਅਗਲਾ, ਕੀ ਸੁਪਨਾ, ਕੀ ਬਣਨ ਦਾ ਸੁਪਨਾ?
ਮੇਰਾ ਜੀ ਆਰਮੀ 'ਚ ਆਫੀਸਰ ਬਣਨ ਦਾ ਸੁਪਨਾ ਅਤੇ ਜੋ ਜਾਰੀ ਚੱਲ ਰਿਹਾ।
ਲੱਗਦਾ ਵੀ ਜਲਦੀ ਖੁਸ਼ਖਬਰੀ ਆ ਸਕਦੀ?
ਹਾਂਜੀ, ਮੇਰੀ ਮਿਹਨਤ ਤਾਂ ਜਾਰੀ ਹੈ, ਬਾਕੀ ਜੋ ਪਰਮਾਤਮਾ ਨੇ ਲਿਖਿਆ ਗਾ। ਬਾਕੀ ਮੈਨੂੰ ਉਮੀਦ ਹੈ ਵੀ ਮੇਰਾ ਸੁਪਨਾ ਇੱਕ ਦਿਨ ਜ਼ਰੂਰ ਪੂਰਾ ਹੋਊਗਾ।
ਘਰਦਿਆਂ ਦਾ ਸਹਿਯੋਗ ਹੈ, ਉਹ ਕਿਵੇਂ ਦਾ ਸਹਿਯੋਗ ਹੈ?
ਮੇਰੇ ਘਰਦਿਆਂ ਦਾ ਸਹਿਯੋਗ ਮੈਨੂੰ ਬਹੁਤ ਜ਼ਿਆਦਾ ਗਾ। ਇਹਨਾਂ ਨੇ ਮੇਰੀ ਹੁਣ ਤੱਕ ਦੀ, ਮੈਂ ਜਿੱਥੇ ਵੀ ਖੇਡਣ ਗਈ ਹਾਂ, ਮੇਰੀ 100% ਨਹੀਂ 1000% ਇਹਨਾਂ ਨੇ ਮੇਰੀ ਮਦਦ ਕੀਤੀ ਆ। ਬਸ ਮੈਨੂੰ ਬਹੁਤ ਜ਼ਿਆਦਾ ਸਹਿਯੋਗ ਆ।
ਕੀ ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਕੱਲ੍ਹ ਦੇਖਦੇ ਹਾਂ ਧੀਆਂ ਨੂੰ ਕੁੱਖਾਂ ਦੇ ਵਿੱਚ ਮਰਾਇਆ ਜਾਂਦਾ ਹੈਗਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਕੱਲ੍ਹ ਨਾ ਵੀ ਅੱਜ ਕੱਲ੍ਹ ਦੇ ਵਿੱਚ ਤਾਂ ਬਹੁਤ ਚੇਂਜ ਹੋ ਗਿਆ। ਪਹਿਲਾਂ ਧੀਆਂ ਨੂੰ ਕੁੱਖਾਂ ਦੇ ਵਿੱਚ ਹੀ ਮਾਰਿਆ ਜਾਂਦਾ ਸੀ ਵੀ ਧੀਆਂ ਵੀ ਕੋਈ ਮਤਲਬ ਵੀ ਉਹ ਨਹੀਂ ਕਰਦੀਆਂ, ਪਰ ਅੱਜ ਕੱਲ੍ਹ ਦਾ ਮਾਹੌਲ ਬਹੁਤ ਜ਼ਿਆਦਾ ਚੇਂਜ ਆ ਵੀ ਅੱਜ ਕੱਲ੍ਹ ਦੀਆਂ ਧੀਆਂ ਮੁੰਡਿਆਂ ਤੋਂ ਜ਼ਿਆਦਾ ਕੰਮ ਕਰ ਰਹੀਆਂ ਨੇ, ਮੁੰਡਿਆਂ ਤੋਂ ਜ਼ਿਆਦਾ ਉਹ ਅੱਗੇ ਜਾ ਰਹੀਆਂ ਨੇ। ਬਟ ਇਹਨਾਂ ਨੂੰ ਅੱਜ ਕੱਲ੍ਹ ਦਿਆਂ ਨੂੰ ਉੱਦਾਂ ਦੀ ਸੋਚ ਨਹੀਂ ਰੱਖਣੀ ਚਾਹੀਦੀ, ਧੀਆਂ ਨੂੰ ਵੀ ਇਹਨਾਂ ਨੂੰ ਪੜ੍ਹਾਉਣਾ ਚਾਹੀਦਾ। ਬੇਟੀ ਬਚਾਓ, ਬੇਟੀ ਪੜ੍ਹਾਓ।